ਰਹਿਮਤ ਦਾ
ਵਾਹਿਗੁਰੂ।
ਤੇਰੀ ਰਹਿਮਤ ਦਾ ਦਾਤਾ ਇੱਕ ਕਿਨਕਾ, ਕੁਸ਼ਟੀ ਤੋਂ ਕੰਚਨ ਕਰ ਸਕਦਾ। ਤੇਰੀ ਰਹਿਮਤ ਦਾ ਦਾਤਾ ਇੱਕ ਕਿਨਕਾ, ਕੁਸ਼ਟੀ ਤੋਂ ਕੰਚਨ ਕਰ ਸਕਦਾ। ਪਿੰਗਲੇ ਵੀ ਚਾੜ ਪਹਾੜ ਦਿੰਨਾ, ਗੁੰਗਾ ਵੀ ਗੀਤ ਉਚਾਰ ਸਕਦਾ। ਕੌੜਿਆਂ ਨੂੰ ਮਿੱਠੇ ਕਰ ਦਿੰਨਾ, ਕੌੜਿਆਂ ਨੂੰ ਮਿੱਠੇ ਕਰ ਦਿੰਨਾ, ਅੱਕਾਂ ਵਿੱਚ ਅੰਮ੍ਰਿਤ ਭਰ ਸਕਦਾ। ਮਸਤਾਂ ਤੇ ਕਿਰਪਾ ਕਰ ਦਾਤਾ, ਤੇਰੀ ਰਹਿਮਤ ਤੇਰੀ ਬਖਸ਼ਿਸ਼ ਨਾ ਜਗ ਤਰ ਸਕਦਾ। ਤੇਰੀ ਬਖਸ਼ਿਸ਼ ਨਾ ਜਗ ਤਰ ਸਕਦਾ।
ਹੁੰਦਾ ਪੁੰਨ ਦਾਨ ਨਹੀਂ ਵਾਧਾ ਜਾਏ ਕੁਕਰਮੀ ਲੇਖਾ, ਸੁਭ ਕਰਮ ਕਰੇਗਾ ਜੇ ਜਾਵੇ ਬਦਲ ਮੱਥੇ ਦੀ ਰੇਖਾ।
ਉਹ ਭਗਤੀ ਬਿਨ ਸੁਲਝੇ ਨਾ ਤੇਰੇ ਬੰਦ ਕਰਮਾਂ ਦੀ ਤਾਣੀ, ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਇਹ ਹੁੰਦਾ ਪੁੰਨ ਦਾਨ ਨਹੀਂ ਵਾਧਾ ਜਾਏ ਕੁਕਰਮੀ ਲੇਖਾ, ਸੁਭ ਕਰਮ ਕਰੇਗਾ ਜੇ ਜਾਵੇ ਬਦਲ ਮੱਥੇ ਦੀ ਰੇਖਾ।
ਉਹ ਭਗਤੀ ਬਿਨ ਸੁਲਝੇ ਨਾ ਤੇਰੇ ਬੰਦ ਕਰਮਾਂ ਦੀ ਤਾਣੀ, ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਇਹ ਨੇੜੇ ਪ੍ਰਭ ਮਿਲਨੇ ਦੇ ਚਾਦਰ ਤਾਣ ਕੁਰਾੜੇ ਮਾਰੇ, ਇਸ ਜੀਵਨ ਹੀਰੇ ਨੂੰ ਨਿਤ ਜਵਾਰੀਆਂ ਵਾਂਗਰ ਹਾਰੇ।
ਉਹ ਦੁਨੀਆ ਤੇ ਪੂਜੇ ਗਏ ਜਿੰਨਾ ਇਸ ਦੀ ਰਮਜ ਪਛਾਣੀ, ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਜੁੜ ਕੇ ਵਿੱਚ ਸੇਵਾ ਦੇ, ਜੁੜ ਕੇ ਵਿੱਚ ਸੇਵਾ ਦੇ ਹੋ ਗਿਆ ਅਮਰਦਾਸ ਕੁਲ ਦੋਤਾ, ਸਿਮਰਨ ਨੂੰ ਕਰਕੇ ਤੇ ਹਰ ਗੋਬਿੰਦ ਗੁਰੂ ਤੋਂ ਪੋਤਾ।
ਉਹ ਸੇਵਾ ਤੇ ਸਿਮਰਨ ਦੀ ਵੰਡੀ ਰਾਸ ਨਾ ਬਿਰਥਾ ਜਾਣੀ, ਵੰਡੀ ਰਾਸ ਨਾ ਬਿਰਥਾ ਜਾਣੀ, ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਇਹ ਪਈ ਕਿਸਮਤ ਜਾਗ ਜਦੋਂ ਮਿਲਿਆ ਕਣਕਾਂ ਨੂੰ ਇੱਕ ਤੋਤਾ, ਸਿੱਖਿਆ ਪ੍ਰਭ ਮਿਲਣੇ ਦੀ ਰਮਿਆ ਰਾਮ ਗੁਰੂ ਮਨ ਮੋਹਤਾ।
ਉਹ ਦਰ ਦਰ ਤੇ ਵਿਕਦੀ ਸੀ ਪੁੱਜ ਗਈ ਹਰ ਦਰ ਤੱਕ ਸਵਾਣੀ, ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਇਹ ਕੀਤਾ ਪੁੰਨ ਟਾਕੀ ਨੇ ਸਭਾ ਚ ਢੇਰ ਲਗਾ ਤੇ ਚੀਰੇ, ਚਿਤ ਰਹੀ ਪੁੰਨ ਪੱਖੀਆਂ ਦੀ ਹਾਰੇ ਹੰਕਾਰੀ ਪੰਜ ਵੀਰੇ।
ਉਹ ਸੇਵਾ ਤੇ ਭਗਤੀ ਨੇ ਘੰਟੀ ਹਰ ਦਰ ਤੱਕ ਖੜਕਾਣੀ, ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਹੋਵੇ ਧਨ ਦੁਨੀਆ ਦਾ, ਹੋਵੇ ਧਨ ਦੁਨੀਆ ਦਾ, ਕੀਤਾ ਦਾਨ ਨਾ ਆਪ ਦਵਾਨੀ, ਵਿਸ਼ਿਆਂ ਵਸ ਹੋ ਕੇ ਤੇ ਦਿੱਤੀ ਗਾਫਲਾ ਰੋੜ ਜਵਾਨੀ।
ਉਹ ਪੰਡ ਵਿਸ਼ੇ ਵਕਾਰਾਂ ਦੀ ਫਿਰਦੀ ਮਗਰ ਫੌਜ ਜਰਵਾਣੀ, ਫਿਰਦੀ ਮਗਰ ਫੌਜ ਜਰਵਾਣੀ, ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਇਹ ਗੁਲਤਾਨ ਫਿਰੇ ਹੋਇਆ ਦਿਲੋਂ ਭੁਲਾ ਕੇ ਸੱਚਾ ਈਸ਼ਰ, ਮੰਜ਼ਲ ਮੁੱਕ ਚੱਲੀ ਐ ਸੱਚ ਕਹਿ ਗਿਆ ਮਸਤਕ ਕਵੀਸ਼ਰ।
ਉਸ ਗਿਆਨ ਦੀ ਬਦਨੀ ਲੈ ਬਣ ਜਰਨੈਲ ਖਤਮ ਕਰ ਕਹਾਣੀ, ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਵਿੱਚ ਤਲਵੰਡੀ ਅਵਤਾਰ ਧਾਰਿਆ ਪਾਪਾਂ ਦੇ ਮਟਾਉਣ ਲਈ, ਜਗਤ ਜਲੰਦੇ ਤਾਈਂ ਆਨ ਠਾਰਿਆ ਨਾਮ ਦੇ ਜਪਾਉਣ ਲਈ।
ਉਹ ਪਾਪਾਂ ਵੱਲੋਂ ਮੂੰਹ ਪਾਪੀਆਂ ਦਾ ਮੋੜ ਕੇ ਤੇ ਬਣਾਇਆ ਤੀਰ ਨੂੰ, ਕਰਾਂ ਪ੍ਰਣਾਮ ਦੋਵੇਂ ਹੱਥ ਜੋੜ ਕੇ ਨਾਨਕੀ ਦੇ ਵੀਰ ਨੂੰ।
ਇਹ ਵਿੱਚ ਤਲਵੰਡੀ ਅਵਤਾਰ ਧਾਰਿਆ ਪਾਪਾਂ ਦੇ ਮਟਾਉਣ ਲਈ, ਜਗਤ ਜਲੰਦੇ ਤਾਈਂ ਆਨ ਠਾਰਿਆ ਨਾਮ ਦੇ ਜਪਾਉਣ ਲਈ।
ਉਹ ਪਾਪਾਂ ਵੱਲੋਂ ਮੂੰਹ ਪਾਪੀਆਂ ਦਾ ਮੋੜ ਕੇ ਤੇ ਬਣਾਇਆ ਤੀਰ ਨੂੰ, ਕਰਾਂ ਪ੍ਰਣਾਮ ਦੋਵੇਂ ਹੱਥ ਜੋੜ ਕੇ ਨਾਨਕੀ ਦੇ ਵੀਰ ਨੂੰ।
ਤੇ ਦੇ ਕੇ ਉਪਦੇਸ਼ ਪਾਂਦੇ ਤਾਈਂ ਤਾਰਿਆ ਇੱਕ ਓੰਕਾਰ ਦਾ, ਨਾਮ ਵਾਲਾ ਧਾਗਾ ਗਲ ਵਿੱਚ ਪਾ ਲਿਆ ਸੱਚ ਕੀ ਜਵਾਰ ਦਾ।
ਉਹ ਪੰਡਤਾਂ ਮਲਾਣਿਆਂ ਦਾ ਮਾਨ ਤੋੜ ਕੇ ਤੇ ਨਵਾਇਆ ਪੀਰ ਨੂੰ, ਕਰਾਂ ਪ੍ਰਣਾਮ ਦੋਵੇਂ ਹੱਥ ਜੋੜ ਕੇ ਨਾਨਕੀ ਦੇ ਵੀਰ ਨੂੰ।
ਇਹ ਸੱਜਣਾਂ ਦੇ ਮੂੰਹ ਤੋਂ ਜਦੋਂ ਲਾਇਆ ਪੜਦਾ, ਕਰਤੀ ਕਮਾਲ ਤੂੰ, ਕਰਤੀ ਕਮਾਲ ਤੂੰ। ਮੋੜ ਮੋੜ ਚਰਨਾਂ ਤੇ ਸਿਰ ਧਰਦਾ, ਤੱਕ ਕੇ ਜਲਾਲ ਨੂੰ।
ਉਹ ਮਾਇਆ ਇਕੱਠੀ ਕੀਤੀ ਜਿੰਨੀ ਜੋੜ ਜੋੜ ਕੇ, ਵੰਡਤੀ ਅਖੀਰ ਨੂੰ ਜੀ, ਵੰਡਤੀ ਅਖੀਰ ਨੂੰ। ਕਰਾਂ ਪ੍ਰਣਾਮ ਦੋਵੇਂ ਹੱਥ ਜੋੜ ਕੇ ਨਾਨਕੀ ਦੇ ਵੀਰ ਨੂੰ।
ਇਹ ਮੋਦੀ ਬਾਣ ਬੈਠਾ ਤੱਕੜੀ ਨੂੰ ਫੜ ਕੇ ਜੀ, ਤੇਰਾ ਤੇਰਾ ਤੋਲਦਾ। ਹੋ ਗਿਆ ਅਲੋਪ ਵੇਈ ਵਿੱਚ ਵੜ ਕੇ ਸੀ ਜਹਾਨ ਟੋਲਦਾ।
ਉਹ ਪੜ੍ਹਨੀ ਨਮਾਜ਼ ਕਿੱਦਾਂ ਮਨ ਜੋੜ ਕੇ ਦੱਸਿਆ ਵਜ਼ੀਰ ਨੂੰ। ਕਰਾਂ ਪ੍ਰਣਾਮ ਦੋਵੇਂ ਹੱਥ ਜੋੜ ਕੇ ਨਾਨਕੀ ਦੇ ਵੀਰ ਨੂੰ।
ਇਹ ਸੈਦਪੁਰ ਵਿੱਚ ਜਦੋਂ ਪੈਰ ਧਰਿਆ ਜੀ, ਲਾਲੋ ਤਾਈ ਤਾਰਿਆ, ਲਾਲੋ ਤਾਈ ਤਾਰਿਆ। ਭਾਗੋ ਸੀ ਜੋ ਲੋਕਾਂ ਤੇ ਜ਼ੁਲਮ ਕਰਦਾ, ਫਿਰੇ ਹੰਕਾਰਿਆ।
ਉਹ ਪੂੜਿਆਂ ਦੇ ਵਿੱਚੋਂ ਲਹੂ ਨੂੰ ਨਿਚੋੜ ਕੇ ਪੰਡਿਆ ਸੀ ਖੀਰ ਨੂੰ। ਕਰਾਂ ਪ੍ਰਣਾਮ ਦੋਵੇਂ ਹੱਥ ਜੋੜ ਕੇ ਨਾਨਕੀ ਦੇ ਵੀਰ ਨੂੰ।
ਇਹ ਠੰਡਾ ਕਰ ਦਿੱਤਾ ਤੱਪ ਦੇ ਕੜਾਂ ਨੂੰ, ਤੂੰ ਪਲਾਂ ਚ ਦਾਤਿਆ। ਬਲਹੀਣ ਕੀਤਾ ਜ਼ੁਲਮੀ ਭੁਜਾ ਨੂੰ, ਤੂੰ ਪਲਾਂ ਚ ਦਾਤਿਆ।
ਉਹ ਬਾਬਰਾਜ ਜਾਬਰਾਂ ਦਾ ਮੂੰਹ ਮੋੜ ਕੇ ਤਾਰਿਆ ਸੀ ਮੀਰ ਨੂੰ। ਕਰਾਂ ਪ੍ਰਣਾਮ ਦੋਵੇਂ ਹੱਥ ਜੋੜ ਕੇ ਨਾਨਕੀ ਦੇ ਵੀਰ ਨੂੰ।
ਇਹ ਮੇਰੇ ਕਰੀ ਮੇਰਾਂ ਦੇ ਕਰਨ ਵਾਲਿਆ, ਮਿਹਰ ਕਰੀ ਮੇਰਾਂ ਦੇ ਕਰਨ ਵਾਲਿਆ, ਤੇਰੇ ਅੱਗੇ ਬੰਦਨਾ। ਊਣਿਆਂ ਦੇ ਤਾਈ ਤੂੰ ਭਰਨ ਵਾਲਿਆ, ਮੈਂ ਅਕਲ ਮੰਦਨਾ।
ਉਹ ਕਰਾਂ ਮੈਂ ਸਿਫਤ ਛੰਦ ਜੋੜ ਜੋੜ ਕੇ ਬੁੱਧ ਦੇ ਸਰੀਰ ਨੂੰ ਜੀ, ਬੁੱਧ ਦੇ ਸਰੀਰ ਨੂੰ। ਕਰਾਂ ਪ੍ਰਣਾਮ ਦੋਵੇਂ ਹੱਥ ਜੋੜ ਕੇ ਨਾਨਕੀ ਦੇ ਵੀਰ ਨੂੰ।
ਇਹ ਕਵਿਤਾ ਦੀ ਦਾਤ ਨਮਾਣੇ ਮੰਗਦੇ ਅਜੀਤ ਤਰਸੇਮ ਜੀ, ਝੂਠਿਆਂ ਦਾ ਬਾਜ ਖੋਲਣੋਂ ਨਾ ਸੰਗਦੇ, ਬਣ ਜਾਵੇ ਨੇਮ ਜੀ।
ਉਹ ਜੀਤ ਹਰ ਜੀਤ ਜੋੜੀ ਵਿੱਚ ਜੋੜ ਕੇ ਤੋਰ ਦੇ ਅਖੀਰ ਨੂੰ। ਕਰਾਂ ਪ੍ਰਣਾਮ ਦੋਵੇਂ ਹੱਥ ਜੋੜ ਕੇ ਨਾਨਕੀ ਦੇ ਵੀਰ ਨੂੰ।
ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਰੇਤ ਅੱਕ ਆਹਾਰ ਕਰ, ਰੋੜਾਂ ਕੀ ਗੁਰ ਕਰੀ ਵਿਛਾਈ। ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਓ ਬਣ ਆਈ। ਬਾਬਾ ਦੇਖੇ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਖ ਆਈ। ਬਾਝੋਂ ਗੁਰੂ ਗਵਾਰ ਹੈ, ਹੈ ਹੈ ਕਰਦੀ ਸੁਣੀ ਲਕਾਈ। ਬਾਬੇ ਭੇਖ ਬਣਾਇਆ, ਉਹ ਦਾਸੀ ਕੀ ਰੀਤ ਚਲਾਈ। ਆਉਂਦੀਆਂ ਹੋਈਆਂ ਸਭ ਤੋਂ ਪਹਿਲਾਂ ਇਹ ਇੱਕ ਸਿੱਖੀ ਦੀ ਰਵਾਇਤ ਹੈ, ਇੱਕ ਕਾਨੂੰਨ ਹੈ, ਇੱਕ ਸਿੱਖੀ ਦੀ ਮਰਿਆਦਾ ਹੈ। ਕੁਝ ਕਹਿਣ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਨਾ, ਸ਼ੁਕਰਾਨਾ ਕਰਨਾ, ਉਹਨਾਂ ਨੂੰ ਯਾਦ ਕਰਨਾ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਆਓ ਗੁਰੂ ਪਾਤਸ਼ਾਹ ਨੂੰ ਯਾਦ ਕਰੀਏ। ਦੋਵੇਂ ਹੱਥ ਜੋੜੋ, ਸੀਸ ਨੂੰ ਝੁਕਾਓ, ਬੜੇ ਹੀ ਪਿਆਰ ਤੇ ਅਦਬ ਦੇ ਵਿੱਚ ਆਣ ਕੇ ਗੱਜ ਕੇ ਕਹਿ ਦਿਓ, ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹੁਤੇ ਵਿਸਥਾਰ ਵਿੱਚ ਨਹੀਂ ਜਾਣਾ ਕਿਉਂਕਿ ਸਮਾਂ ਬਿਲਕੁਲ ਗਿਣਤੀ ਮਿੰਤੀ ਦਾ, ਮੇਰੇ ਹਿਸਾਬ ਦੇ ਨਾਲ ਪੰਦਰਾਂ ਵੀਹ ਮਿੰਟ ਜਿਹੜੇ ਬਤੀਤ ਹੋ ਚੁੱਕੇ ਆ ਤੇ ਵੀਹ ਪੰਜੀ ਮਿੰਟ ਦਾ ਸਮਾਂ ਜਿਹੜਾ ਉਹ ਪਿੱਛੇ ਬਚਦਾ, ਤੇ ਮੈਂ ਦੋ ਤਿੰਨ ਕਵਿਤਾ ਬੜੀ ਛੇਤੀ ਦੇ ਨਾਲ, ਤੇਜ਼ੀ ਦੇ ਨਾਲ ਲਵਾ ਕੇ ਆਪਦੇ ਕੋਲੋਂ ਖਿਮਾ ਮੰਗ ਲੈਣੀ ਹੈ। ਸਤਿਕਾਰਯੋਗ ਭੈਣ ਜੀ ਸਰਬੱਤ ਦੇ ਭਲੇ ਦੀ ਅਰਦਾਸ ਕਰਾ ਕੇ ਗਏ ਨੇ, ਕਿਉਂਕਿ ਮੈਂ ਹਰ ਸਟੇਜ ਤੇ ਕਹਿੰਦਾ ਹੁੰਨਾ ਕਿ ਜਦੋਂ ਆਪਾਂ ਸਰਬੱਤ ਦਾ ਭਲਾ ਮੰਗ ਲਿਆ ਨਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਿਖਾਇਆ ਹੀ ਇਹੀ ਹੈ। ਕੀ ਸਿਖਾਇਆ ਭਲਾ? ਸੇਈ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਰਬੱਤ ਦਾ ਭਲਾ ਮੰਗਿਆ। ਗੁਰੂ ਨਾਨਕ ਪਾਤਸ਼ਾਹ ਦੇ ਇਤਿਹਾਸ ਦੇ ਵਿੱਚੋਂ, ਹਾਂਜੀ, ਜੇ ਮੈਂ ਤੁਹਾਡੇ ਪੈਸਿਆਂ ਦੇ ਨਾਮ ਲੈਣੇ ਸ਼ੁਰੂ ਕਰ ਦਿੱਤੇ ਨਾ, ਫਿਰ ਮੈਂ ਜਿਹੜੀ ਆਪ ਜੀ ਨੇ ਗੱਲ ਪਹੁੰਚਾਉਣੀ ਚਾਹੁੰਦਾ ਉਹ ਨਹੀਂ ਪਹੁੰਚੇਗੀ। ਇਸ ਕਰਕੇ ਨਾਮ ਸਾਰਿਆਂ ਦੇ, ਭਾਵੇਂ ਮੈਂ ਤੇ ਨਹੀਂ ਜਾਣਦਾ, ਮੇਰਾ ਗੁਰੂ ਮੇਰਾ ਬਾਬਾ ਦਾਤਾ ਤੁਹਾਡੇ ਸਾਰਿਆਂ ਦੇ ਨਾਮ ਭਲੀ ਭਾਂਤ ਜਾਣਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ।
ਪੀਰ ਪਛਾਨਤ।
ਇਸ ਕਰਕੇ ਮੈਂ ਅਰਦਾਸਿਆਂ ਵਾਲੇ ਬੰਨੇ ਨਹੀਂ ਜਾਵਾਂਗਾ। ਖਾਲਸਾ ਜੀ, ਮੈਂ ਗੱਲ ਇੱਥੋਂ ਸ਼ੁਰੂ ਕਰਾਂ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਉਹ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਮਹਿਤਾ ਕਲਿਆਣ ਚੰਦ ਜੀ ਜਦੋਂ ਇੱਕ ਵਾਰ ਗੁਰੂ ਪਾਤਸ਼ਾਹ ਨੇ ਵੀਹ ਰੁਪਈਆਂ ਦਾ ਲੰਗਰ ਲਾਇਆ ਨਾ, ਤੇ ਸਾਰਾ ਖਰਚ ਕਰਕੇ ਘਰ ਆ ਗਏ, ਤੇ ਗੁਰੂ ਨਾਨਕ ਪਾਤਸ਼ਾਹ ਅਗਲਵਾਂਡੀ ਹੋ ਕੇ, ਇਹ ਮਹਿਤਾ ਕਲਿਆਣ ਜੀ ਅਗਲਵਾਂਡੀ ਹੋ ਕੇ ਤੇ ਮਰਦਾਨੇ ਨੂੰ ਜਾ ਕੇ ਮਿਲੇ। ਕਹਿੰਦੇ, ਮਰਦਾਨਿਆ ਨਾਨਕ ਕਿੱਥੇ ਆ? ਪਤਾ ਕਿ ਕਿਉਂਕਿ ਦੁਨਿਆਵੀ ਹਿਸਾਬ ਦੇ ਨਾਲ ਗੁਰੂ ਨਾਨਕ ਸੱਚੇ ਪਾਤਸ਼ਾਹ ਉਹਨਾਂ ਦੇ ਹਿਸਾਬ ਦੇ ਨਾਲ ਨੁਕਸਾਨ ਕਰਕੇ ਆਏ ਨੇ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਬਾਰ-ਬਾਰ ਹੀ ਡੇਰਾ ਲਾ ਲਿਆ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਪਿਤਾ ਮਹਿਤਾ ਕਲਿਆਣ ਚੰਦ ਜੀ ਆਪਣੇ ਪੁੱਤਰ ਵੱਲ ਗਏ, ਇੱਕ ਚਪੇੜ ਮਾਰੀ, ਦੂਜੀ ਮਾਰਨ ਲੱਗੇ, ਪਿੱਛੋਂ ਨਾਨਕੀ ਨੇ ਗੁੱਟ ਫੜ ਲਿਆ। ਕਹਿੰਦੇ, ਪਿਤਾ ਜੀ ਤੁਹਾਡੀਆਂ ਛਿੱਲੜਾਂ ਦੇ ਬਦਲੇ ਆ ਜਿਹੜੀਆਂ ਛਿੱਲੜਾਂ ਦੀ ਤੁਸੀਂ ਗੱਲ ਕਰਦੇ ਜੇ ਨਾ, ਇਹਨਾਂ ਨੂੰ ਇਹ ਛਿੱਲੜਾਂ ਦੀ ਲੋੜ ਨਹੀਂ, ਕਿਉਂਕਿ ਇਹ ਲੁਕਾਈ ਨੂੰ ਤਾਰਨ ਵਾਸਤੇ ਆਏ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਇੱਥੋਂ ਆਪਣੀ ਭੈਣ ਦੇ ਨਾਲ ਸੁਲਤਾਨਪੁਰ ਲੋਧੀ ਆ ਗਏ। ਹੁਣ ਸੁਲਤਾਨਪੁਰ ਲੋਧੀ ਆ ਗਏ ਤੇ ਉਸ ਵੇਲੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਦੀ ਉਮਰ ਜਿਹੜੀ ਹੈ ਉਹ ਸੋਲਾਂ ਸਾਲਾਂ ਤੋਂ ਲੈ ਕੇ ਸਤਾਰਾਂ ਸਾਲਾਂ ਤੱਕ ਦੇ ਵਿੱਚ ਹੋ ਚੁੱਕੀ ਹੈ। ਹੁਣ ਅੱਜ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਉੱਨੀਆਂ ਵਰਿਆਂ ਦੇ ਹੋ ਗਏ ਨੇ। ਭਾਈਆ ਜੈ ਰਾਮ ਜੀ ਨੇ, ਭੈਣ ਬੇਬੇ ਨਾਨਕੀ ਜੀ ਨੇ ਸੋਚਿਆ ਕਿ ਨਾਨਕ ਦਾ ਵਿਆਹ ਜਿਹੜਾ ਹੈ, ਇਹਦੀ ਜਿਹੜੀ ਸਾਦੀ ਹੈ, ਇਹਦੀ ਜਿਹੜੀ ਮੰਗਣੀ ਆ, ਉਹ ਹੁਣ ਕਰ ਦੇਣੀ ਚਾਹੀਦੀ ਹੈ। ਵਿਚਾਰ ਕੀਤੀ ਕਿਸੇ ਵੀ ਢੰਗ ਦੇ ਨਾਲ, ਕਿਉਂਕਿ ਸਾਰੇ ਇਹ ਪਰਿਵਾਰ ਜਿਹੜੇ ਤਕੜੇ ਸਨ, ਇਹਨਾਂ ਨੇ ਇਸ ਮੂਲ ਚੰਦ ਖੱਤਰੀ ਬਟਾਲੇ ਦੇ ਰਹਿਣ ਵਾਲੇ, ਇਹਨਾਂ ਦੀ ਧੀ, ਇਹਨਾਂ ਦੀ ਸਿਆਣੀ ਪੁੱਤਰੀ ਮਾਤਾ ਸੁਲੱਖਣੀ ਦੇ ਨਾਲ ਇਹ ਵਿਆਹ ਜਿਹੜਾ ਉਹ ਰਚਾਉਣ ਦੀ ਜਿਹੜੀ ਤਰੀਕ ਹੈ ਉਹ ਨਿਯੁਕਤ ਹੋ ਚੁੱਕੀ ਹੈ। ਹੁਣ ਜਦੋਂ ਇਹ ਤਰੀਕ ਜਿਹੜੀ ਹੈ ਇਹ ਪਹੁੰਚੀ ਭਾਈਆ ਜੈ ਰਾਮ ਦੇ ਕੋਲ, ਉਹਨਾਂ ਨੇ ਇੱਕ ਲਾਗੀ ਭੇਜਿਆ, ਇੱਕ ਪੱਤਰਿਕਾ ਭੇਜੀ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਮਹਿਤਾ ਕਲਿਆਣ ਚੰਦ ਜੀ ਦੇ ਕੋਲ। ਜਦੋਂ ਉਹਨਾਂ ਨੇ ਪੱਤਰਿਕਾ ਪੜ੍ਹੀ, ਲਾਗੀ ਦੇ ਕੋਲੋਂ ਇਹ ਸਾਹੇ ਦਾ ਦਿਨ ਸੁਣਿਆ, ਮਨ ਦੇ ਵਿੱਚ ਬੜਾ ਚਾਅ ਹੋਇਆ, ਬੜੀ ਖੁਸ਼ੀ ਆਈ। ਫਿਰ ਇੱਥੋਂ ਇੱਕ ਪੱਤਰਿਕਾ ਲਿਖੀ, ਇੱਕ ਲਾਗੀ ਭੇਜਿਆ ਜਿਹੜਾ ਚਾਹਲ ਪਿੰਡ, ਕਹਿਣ ਦਾ ਭਾਵ ਕਿ ਗੁਰੂ ਨਾਨਕ ਪਾਤਸ਼ਾਹ ਦੇ ਨਾਨਕੇ ਪਿੰਡ ਪਹੁੰਚਿਆ। ਉੱਥੋਂ ਵੀ ਸੰਗਤਾਂ ਆਈਆਂ ਹੁੰਮ ਹਮਾ ਕੇ। ਇੱਥੋਂ ਰਾਏ ਭੋਏ ਦੀ ਤਲਵੰਡੀ ਤੋਂ ਕਾਫੀ ਸੰਗਤ ਉਹ ਸੁਲਤਾਨਪੁਰ ਲੋਧੀ ਦੀ ਧਰਤ ਤੇ ਪਹੁੰਚਦੀ ਹੈ ਤੇ ਜਾ ਕੇ ਭਾਈਆ ਜੈ ਰਾਮ ਜੀ ਨੂੰ ਉਹਨਾਂ ਦੇ ਪਿਤਾ ਸਤਿਕਾਰਯੋਗ ਮਹਿਤਾ ਕਲਿਆਣ ਚੰਦ ਜੀ ਦੇ ਕੁੜਮ ਸਨ ਭਾਈ ਪਰਮਾਨੰਦ ਜੀ, ਉਹਨਾਂ ਨੂੰ ਜਾ ਕੇ ਵਧਾਈਆਂ ਦਿੰਦੇ ਨੇ। ਕਹਿਣ ਦਾ ਭਾਵ ਅੱਜ ਉਹ ਦਿਨ ਆ ਗਿਆ ਜਦੋਂ ਮੇਰੇ ਨਾਨਕ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਮੁਖੜੇ ਦੇ ਉੱਪਰ, ਜਿਨ੍ਹਾਂ ਦੇ ਸੀਸ ਦੇ ਉੱਪਰ ਬਹੁਤ ਸੁੰਦਰ ਕਲੀਆਂ ਵਾਲਾ ਸ਼ੇਹਰਾ ਜਿਹੜਾ ਉਹ ਭੈਣ ਨਾਨਕੀ ਆਪਣੇ ਵੀਰ ਦੇ ਮੱਥੇ ਦੇ ਉੱਤੇ ਆਪ ਸਜਾਉਂਦੀ ਹੈ, ਉਸ ਵੇਲੇ ਦੀਆਂ ਲਾਈਨਾਂ ਨੂੰ ਮੇਰੇ ਸਾਥੀ ਆਸ਼ਾਮ ਦੇ ਵਿੱਚ ਹੇ ਕਿਉਂ ਬਿਆਨ ਕਰਦੇ ਨੇ ਜੀ।
ਏ ਭਾਦੋ ਸੁਦੀ ਸਤਮੀ ਦਾ ਦਿਨ ਸੀ ਆਇਆ, ਨਾਨਕ ਸੱਚੇ ਪਾਤਸ਼ਾਹ ਦਾ ਵਿਆਹ ਰਚਾਇਆ, ਨਾਨਕ ਸੱਚੇ ਪਾਤਸ਼ਾਹ ਦਾ ਵਿਆਹ ਰਚਾਇਆ।
ਓ ਧੰਨ ਧੰਨ ਬਾਬਾ ਨਾਨਕਾ, ਕੋਈ ਅੰਤ ਨ ਤੇਰਾ, ਬੱਧਾ ਨਾਨਕ ਪਾਤਸ਼ਾਹ ਦੇ ਸੀਸ ਤੇ ਸ਼ੇਰਾ, ਬੱਧਾ ਨਾਨਕ ਪਾਤਸ਼ਾਹ ਦੇ ਸੀਸ ਤੇ ਸ਼ੇਰਾ।
ਏ ਭਾਦੋ ਸੁਦੀ ਸਤਮੀ ਦਾ ਦਿਨ ਸੀ ਆਇਆ, ਨਾਨਕ ਸੱਚੇ ਪਾਤਸ਼ਾਹ ਦਾ ਵਿਆਹ ਰਚਾਇਆ, ਨਾਨਕ ਸੱਚੇ ਪਾਤਸ਼ਾਹ ਦਾ ਵਿਆਹ ਰਚਾਇਆ।
ਓ ਧੰਨ ਧੰਨ ਬਾਬਾ ਨਾਨਕਾ, ਕੋਈ ਅੰਤ ਨ ਤੇਰਾ, ਬੱਧਾ ਨਾਨਕ ਪਾਤਸ਼ਾਹ ਦੇ ਸੀਸ ਤੇ ਸ਼ੇਰਾ, ਬੱਧਾ ਨਾਨਕ।
ਨਾਨਕ ਪਾਤਸ਼ਾਹ ਦੇ ਸੀਸ ਤੇ ਸ਼ੇਰਾ।
ਏ ਸ਼ੇਰਾ ਗੁੰਦਿਆ ਭੈਣ ਨੇ ਸੀਰੀ ਲਾ ਕੇ, ਬਦਾ ਵੀਰ ਦੇ ਸੀਸ ਤੇ ਸੀ ਭੈਣ ਸਜਾ ਕੇ, ਬਦਾ ਵੀਰ ਦੇ ਸੀਸ ਤੇ ਸੀ ਭੈਣ ਸਜਾ ਕੇ।
ਓ ਵਾਰੀ ਜਾਵੇ ਕਰੇ ਪਿਆ ਮਾਤਾ ਦਾ ਜੇਰਾ, ਬੱਦਾ ਨਾਨਕ ਪਾਤਸ਼ਾਹ ਦੇ ਸੀਸ ਤੇ ਸ਼ੇਰਾ, ਬੱਦਾ ਨਾਨਕ ਪਾਤਸ਼ਾਹ ਦੇ ਸੀਸ ਤੇ ਸ਼ੇਰਾ।
ਏ ਨਾਨਕ ਸੱਚੇ ਪਾਤਸ਼ਾਹ ਪਾਤਸ਼ਾਹ ਪਾਤਸ਼ਾਹ, ਓ ਨਾਨਕ ਸੱਚੇ ਪਾਤਸ਼ਾਹ ਜਦ ਚੜ ਕੇ ਘੋੜੀ, ਵਾਗ ਫੜਨ ਲਈ ਆ ਗਈ ਭੈਣਾਂ ਦੀ ਜੋੜੀ, ਵਾਗ ਫੜਨ ਲਈ ਆ ਗਈ ਭੈਣਾਂ ਦੀ ਜੋੜੀ।
ਓ ਸੁਲਤਾਨਪੁਰੇ ਵਿੱਚ ਰੌਣਕਾਂ ਸੀ ਚਾਰ ਚਫੇਰਾ, ਬੱਦਾ ਨਾਨਕ ਪਾਤਸ਼ਾਹ ਤੇ ਸੀਸ ਤੇ ਸ਼ੇਰਾ, ਬੱਦਾ ਨਾਨਕ ਪਾਤਸ਼ਾਹ ਤੇ ਸੀਸ ਤੇ ਸ਼ੇਰਾ।
ਏ ਖੁਸ਼ੀਆਂ ਵਿੱਚ ਸਮਾਏ ਨਾ ਰਾਮਾ ਚੰਦ ਨਾਨਾ, ਖੁਸ਼ੀ ਚ ਭੰਗੜਾ ਪਾ ਰਿਆ ਸੀ ਕ੍ਰਿਸ਼ਨਾ ਮਾਮਾ, ਖੁਸ਼ੀ ਚ ਭੰਗੜਾ ਪਾ ਰਿਆ ਸੀ ਕ੍ਰਿਸ਼ਨਾ ਮਾਮਾ।
ਓ ਘਰ ਵਿੱਚ ਚਾਨਣ ਹੋ ਗਿਆ ਸੀ ਦੂਰ ਹਨੇਰਾ, ਬੱਦਾ ਨਾਨਕ ਪਾਤਸ਼ਾਹ ਤੇ ਸੀਸ ਤੇ ਸ਼ੇਰਾ, ਬੱਦਾ ਨਾਨਕ ਪਾਤਸ਼ਾਹ ਤੇ ਸੀਸ ਤੇ ਸ਼ੇਰਾ।
ਏ ਜੀਜਾ ਜੈ ਰਾਮ ਨਾ ਜਾਮੇ ਵਿੱਚ ਸਮਾਏ, ਭੈਣ ਨਾਨਕੀ ਵੀਰ ਤੋਂ ਵਾਰੀ ਘੋਲੀ ਜਾਵੇ, ਭੈਣ ਨਾਨਕੀ ਵੀਰ ਤੋਂ ਵਾਰੀ ਘੋਲੀ ਜਾਵੇ।
ਓ ਪਿਤਾ ਕਾਲੂ ਨੇ ਵੰਡਿਆ ਸੀ ਧਨ ਬਥੇਰਾ, ਬੱਦਾ ਨਾਨਕ ਪਾਤਸ਼ਾਹ ਦੇ ਸੀਸ ਤੇ ਸ਼ੇਰਾ, ਬੱਦਾ ਨਾਨਕ ਪਾਤਸ਼ਾਹ ਦੇ ਸੀਸ ਤੇ ਸ਼ੇਰਾ।
ਉਹ ਸੁਲਤਾਨਪੁਰੇ ਤੋਂ ਜੰਜ ਜਦ ਹੋ ਗਈ ਰਵਾਨਾ, ਵਿੱਚ ਖੁਸ਼ੀ ਦੇ ਘੁੰਮਦੇ ਬਾਲਾ ਮਰਦਾਨਾ, ਵਿੱਚ ਖੁਸ਼ੀ ਦੇ ਘੁੰਮਦੇ ਬਾਲਾ ਮਰਦਾਨਾ।
ਓ ਵਿਆਹ ਵਿੱਚ ਇਕੱਠਾ ਹੋ ਗਿਆ ਪਰਿਵਾਰ ਬਥੇਰਾ, ਬੱਦਾ ਨਾਨਕ ਪਾਤਸ਼ਾਹ ਦੇ ਸੀਸ ਤੇ ਸ਼ੇਰਾ, ਬੱਦਾ ਨਾਨਕ ਪਾਤਸ਼ਾਹ ਦੇ ਸੀਸ ਤੇ ਸ਼ੇਰਾ।
ਉਹ ਤੁਰੇ ਜੰਜ ਦੇ ਨਾਲ ਸਨ ਬਈ ਕਈ ਪਟਵਾਰੀ, ਮਹਿਤਾ ਕਾਲੂ ਨਾਲ ਸੀ ਜਿੰਨਾਂ ਦੀ ਯਾਰੀ, ਮਹਿਤਾ ਕਾਲੂ ਨਾਲ ਸੀ ਜਿੰਨਾਂ ਦੀ ਯਾਰੀ।
ਓ ਅਜੀਤ ਸਿੰਘਾਂ ਥੱਲੇ ਕੰਧ ਦੇ ਸੀ ਲਾਤਾ ਡੇਰਾ, ਬੱਦਾ ਨਾਨਕ ਪਾਤਸ਼ਾਹ ਦੇ ਸੀਸ ਤੇ ਸ਼ੇਰਾ, ਬੱਦਾ ਨਾਨਕ ਪਾਤਸ਼ਾਹ ਦੇ ਸੀਸ ਤੇ ਸ਼ੇਰਾ।
ਮੇਰੇ ਕਵੀਸ਼ਰਾਂ ਦੀ ਦੁਨੀਆ ਦੇ ਵਿੱਚੋਂ ਸਤਿਕਾਰਯੋਗ ਭਾਈ ਭਾਈ ਕੁਲਜੀਤ ਸਿੰਘ ਜੀ ਬਾਬਾ ਬਕਾਲਾ ਸਾਹਿਬ ਵਾਲੇ, ਜਿਨ੍ਹਾਂ ਨੇ ਸਾਡੇ ਤੋਂ ਬਾਅਦ ਸੰਗਤ ਦੇ ਦਰਸ਼ਨ ਕਰਨੇ ਆ, ਆਪ ਜੀਆਂ ਨੂੰ ਗੁਰੂ ਕਾ ਹਰ ਦਾ ਸਰਵਣ ਕਰਾਉਣਾ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਜਥੇ ਨੂੰ ਪਹੁੰਚਿਆ। ਹੋਰ ਮੇਰੇ ਸਤਿਕਾਰਯੋਗ ਪ੍ਰਚਾਰਕਾਂ ਦੀ ਦੁਨੀਆ ਵਿੱਚੋਂ ਬਹੁਤ ਵਿਦਵਾਨ ਸਿਆਣੇ ਪ੍ਰਚਾਰਕ ਭਾਈ ਬਲਬੀਰ ਸਿੰਘ ਜੀ ਸੇਖਵਾਂ ਵਾਲੇ, ਉਹਨਾਂ ਦਾ ਸਾਥ ਦੇ ਰਹੇ ਨੇ ਭਾਈ ਗੁਰਮੁਖ ਸਿੰਘ ਜੀ, ਜਿਨ੍ਹਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਹੈ, ਕਿਰਪਾ ਹੈ। ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਹੋਰ ਗੁਰੂ ਕੀਆਂ ਸੰਗਤਾਂ ਵੱਲੋਂ ਬਹੁਤ ਸਾਰਾ ਮਾਣ। ਇੱਕ ਕਵਿਤਾ ਮੈਂ ਦੋ ਕੁ ਮਿੰਟ ਦੀ ਕਹਿਣੀ ਹੈ। ਗੱਲ ਇਉਂ ਕਿ ਜੰਜ ਜਿਹੜੀ ਹੈ ਉਹ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਮੰਜ਼ਿਲਾਂ ਨੂੰ ਤੈਅ ਕਰਦੀ ਹੋਈ ਪਹੁੰਚ ਗਈ ਆ ਬਟਾਲੇ ਧਰਤੀ ਦੇ ਉੱਪਰ, ਤੇ ਬਟਾਲੇ ਦੀ ਧਰਤੀ ਦੇ ਉੱਪਰ ਅਗਲੇ ਬੰਨਿਓ ਭਾਈ ਮੂਲ ਚੰਦ ਜੀ ਨਾਲ ਲੈ ਕੇ ਅਜਿੱਤੇ ਰੰਧਾਵੇ ਦੇ ਪੁੱਤਰ ਨੂੰ ਤੇ ਜੰਜ ਦਾ ਸਵਾਗਤ ਕਰਨ ਵਾਸਤੇ ਬਟਾਲੇ ਤੋਂ ਬਾਹਰ ਗਏ ਨੇ। ਜਿਵੇਂ ਜੰਜ ਦਾ ਸਵਾਗਤ ਕਰਦੇ ਨੇ, ਇਸ ਜੰਜ ਦੇ ਵਿੱਚ ਕੌਣ ਕੌਣ ਆਇਆ ਉਸ ਵੇਲੇ ਦੀਆਂ ਲਾਈਨਾਂ ਨੂੰ ਇਉਂ ਬਿਆਨ ਹੈ ਜੀ।
ਜੰਜ ਪੁੱਜ ਗਈ ਬਟਾਲੇ ਸ਼ਹਿਰ ਜਾ, ਲੋਕੀ ਰਹੇ ਨੇ ਖੁਸ਼ੀਆਂ ਮਨਾਏ। ਜੰਜ ਪੁੱਜ ਗਈ ਬਟਾਲੇ ਸ਼ਹਿਰ ਜਾ, ਲੋਕੀ ਰਹੇ ਨੇ ਖੁਸ਼ੀਆਂ ਮਨਾ।
ਉਹ ਜੰਜ ਪੁੱਜ ਗਈ ਬਟਾਲੇ ਸ਼ਹਿਰ ਜਾ, ਲੋਕੀ ਰਹੇ ਨੇ ਖੁਸ਼ੀਆਂ ਮਨਾ। ਜੰਜ ਪੁੱਜ ਗਈ ਬਟਾਲੇ ਸ਼ਹਿਰ ਜਾ, ਲੋਕੀ ਰਹੇ ਨੇ ਖੁਸ਼ੀਆਂ ਮਨਾ।
ਉਹ ਜੰਜ ਪੁੱਜ ਗਈ ਬਟਾਲੇ ਸ਼ਹਿਰ ਜਾ, ਲੋਕੀ ਰਹੇ ਨੇ ਖੁਸ਼ੀਆਂ ਮਨਾ। ਜੰਜ ਪੁੱਜ ਗਈ ਬਟਾਲੇ ਸ਼ਹਿਰ ਜਾ, ਲੋਕੀ ਰਹੇ ਨੇ ਖੁਸ਼ੀਆਂ ਮਨਾ।
ਉਹ ਜੰਜ ਪੁੱਜ ਗਈ ਬਟਾਲੇ ਸ਼ਹਿਰ ਜਾ, ਲੋਕੀ ਰਹੇ ਨੇ ਖੁਸ਼ੀਆਂ ਮਨਾ। ਜੰਜ ਪੁੱਜ ਗਈ ਬਟਾਲੇ ਸ਼ਹਿਰ ਜਾ, ਲੋਕੀ ਰਹੇ ਨੇ ਖੁਸ਼ੀਆਂ ਮਨਾ।
ਕਹਿੰਦੇ ਚੋਣਿਆਂ ਦੇ ਘਰ ਜੰਜ ਟੁੱਕਣੀ, ਦੇਹੂ ਮਾਇਆ ਵਾਲਾ ਮੀਂਹ ਵਰਸਾਏ। ਕਹਿੰਦੇ ਚੋਣਿਆਂ ਦੇ ਘਰ ਜੰਜ ਟੁੱਕਣੀ, ਦੇਹੂ ਮਾਇਆ ਵਾਲਾ ਮੀਂਹ ਵਰਸਾਏ।
ਉਹ ਕਹਿੰਦੇ ਚੋਣਿਆਂ ਦੇ ਘਰ ਜੰਜ ਟੁੱਕਣੀ, ਦੇਉ ਮਾਇਆ ਵਾਲਾ ਮੀਂਹ ਵਰਸਾ। ਕਹਿੰਦੇ ਚੋਣਿਆਂ ਦੇ ਘਰ ਜੰਜ ਟੁੱਕਣੀ, ਦੇਉ ਮਾਇਆ ਵਾਲਾ ਮੀਂਹ ਵਰਸਾ।
ਇੱਥੇ ਭੰਡ ਨਕਲੀਏ ਆਉਣਗੇ, ਉਹ ਦੇਣਗੇ ਰੌਣਕਾਂ ਲਾਏ। ਇੱਥੇ ਭੰਡ ਨਕਲੀਏ ਆਉਣਗੇ, ਉਹ ਦੇਣਗੇ ਰੌਣਕਾਂ ਲਾ।
ਓਏ ਇੱਥੇ ਭੰਡ ਨਕਲੀਏ ਆਉਣਗੇ, ਉਹ ਦੇਣਗੇ ਰੌਣਕਾਂ ਲਾ। ਇੱਥੇ ਭੰਡ ਨਕਲੀਏ ਆਉਣਗੇ, ਉਹ ਦੇਣਗੇ ਰੌਣਕਾਂ ਲਾ।
ਓ ਜੀਤ ਸਿੰਘਾ ਥੱਲੇ ਕੰਧ ਦੇ ਦਿੱਤਾ ਗੁਰਾਂ ਦੇ ਤਾਈ ਬਿਠਾਏ। ਬਲਦੇਵ ਸਿੰਘਾ ਥੱਲੇ ਕੰਧ ਦੇ ਦਿੱਤਾ ਗੁਰਾਂ ਦੇ ਤਾਈ ਬਿਠਾ।
ਓ ਜੀਤ ਸਿੰਘਾ ਥੱਲੇ ਕੰਧ ਦੇ ਦਿੱਤਾ ਗੁਰਾਂ ਦੇ ਤਾਈ ਬਿਠਾ। ਅਜੀਤ ਸਿੰਘਾ ਥੱਲੇ ਕੰਧ ਦੇ ਦਿੱਤਾ ਗੁਰਾਂ ਦੇ ਤਾਈ ਬਿਠਾ।
ਇਸ ਤੋਂ ਅੱਗੇ ਕੀ ਹੋਇਆ? ਜੇ ਪੂਰਾ ਇਤਿਹਾਸ ਹੋਣਾ ਹੈ, ਘੱਟੋ ਘੱਟ ਦੋ ਘੰਟੇ ਦਾ ਸਮਾਂ ਚਾਹੀਦਾ ਗੁਰੂ ਪਾਤਸ਼ਾਹ ਦਾ ਵਿਆਹ ਜਿਹੜਾ ਸਰਵਣ ਕਰਨਾ ਹੋਵੇ ਤੇ, ਕਿਉਂਕਿ ਬਹੁਤ ਸ਼ਾਨ ਸ਼ੌਕਤ ਦੇ ਨਾਲ ਗੁਰੂ ਸੱਚੇ ਪਾਤਸ਼ਾਹ ਦੀ ਜੰਜ ਆਈ ਹੈ, ਕਿਉਂਕਿ ਬੜੇ ਬੜੇ ਵੱਡੇ ਧਨਾਢ ਹਾਥੀਆਂ, ਘੋੜਿਆਂ, ਊਠਾਂ ਦੇ ਉੱਤੇ ਜੰਜ ਆਈ ਹੈ। ਇੰਨੀ ਜੰਜ ਗਿਣਤੀ ਤੋਂ ਬਾਹਰ ਹੀ ਹੈ। ਜਿਵੇਂ ਅੱਜ ਵਾ ਨਾ ਗੁਰੂ ਪਾਤਸ਼ਾਹ ਦਾ ਆਪਾਂ ਦਿਨ ਮਨਾਉ ਰਹੇ, ਏਦਾਂ ਕੋਈ ਗਿਣਤੀ ਮਿੰਤੀ ਉਦੋਂ ਵੀ ਨਹੀਂ ਸੀ, ਕਿਉਂਕਿ ਵਿਆਹ ਜਗਤ ਬਾਬੇ ਨਾਨਕ ਦਾ ਸੀ, ਜਗਤ ਗੁਰੂ ਨਾਨਕ ਦਾ ਸੀ। ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ। ਮੈਂ ਬਹੁਤ ਬਹੁਤ ਧੰਨਵਾਦ ਸਕੱਤਰ ਸਾਹਿਬ ਦਾ ਕਰਨਾ, ਕਿਉਂਕਿ ਮੇਰੀ ਗੱਡੀ ਜਿਹੜੀ ਆ ਰਸਤੇ ਥੋੜੀ ਰੁਕਾਵਟ ਆ ਗਈ, ਖਰਾਬ ਹੋ ਗਈ, ਪਰ ਮੇਰੇ ਤੇ ਕਿਰਪਾ ਕੀਤੀ, ਫਿਰ ਵੀ ਇਹਨਾਂ ਨੇ ਮੇਰਾ ਟਾਈਮ ਜਿਹੜਾ ਸਮੇਂ ਸਿਰ ਲਵਾ ਦਿੱਤਾ। ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ। ਦੋ ਪਿਆਰ ਦਾ ਸਬੂਤ, ਇਹ ਤੁਹਾਡਾ ਹੀ ਆਪਣਾ ਜਥਾ ਗਿਆਨੀ ਅਜੀਤ ਸਿੰਘ ਜੀ ਰਜਾਦਾ, ਸਾਥੀਆਂ ਦੇ ਨਾਲ ਇਸੇ ਤਰ੍ਹਾਂ ਸੇਵਾ ਕਰੀਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਗੱਜ ਕੇ ਕਹਿ ਦਿਓ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਅਜੀਤ ਸਿੰਘ ਰਜਾਦਾ ਕਵੀਸ਼ਰ ਜਥਾ, ਜਿਨ੍ਹਾਂ ਦੇ ਪਾਸੋਂ ਆਪ ਸੰਗਤਾਂ ਨੇ ਤਵਾਰੀਖ ਦੇ ਸੁਨਹਿਰੀ ਪੰਨਿਆਂ ਦੇ ਵਿੱਚੋਂ ਜਗਤ ਦੇ ਮਾਲਕ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਇਤਿਹਾਸ ਸਰਵਣ ਕੀਤਾ ਹੈ।